Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ। ਹਾਏ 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 ਹਾਏ, ਹਾਏ ਹਾਏ, ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ।
ਜਗਰੂਪ ਸਿੰਘ, ਸੀਨੀਅਰ ਮੀਤ ਪ੍ਰਧਾਨ ਪੰਜਾਬ, ਕੋਟਲਾ ਸੂਬਾ ਸਿੰਘ। ਅੱਜ ਦਾ ਜਿਹੜਾ ਵਿਸ਼ਾ, ਪਠਾਨਕੋਟ ਦੇ ਵਿੱਚ ਤਿੰਨ ਤਿੰਨ ਮਹੀਨੇ ਤੋਂ ਵਰਕਰਾਂ ਦੀਆਂ ਤਨਖਾਹਾਂ ਨਹੀਂ ਪੈ ਰਹੀਆਂ। Punjab ਸਰਕਾਰ ਕੋਲ ਜਲ ਸਪਲਾਈ ਮੈਨੇਜਮੈਂਟ ਨੇ ਅੱਜ ਤੱਕ ਜਿਹੜਾ ਤਸ਼ੱਦਦ ਕਰ ਰਹੀ ਆ, ਇਹਨਾਂ ਦੀਆਂ ਤਨਖਾਹਾਂ 'ਚ ਵਾਧਾ ਹੋਇਆ ਵਰਕਰਾਂ ਦੀਆਂ 'ਚ। ਜਲ ਸਪਲਾਈ ਮੈਨੇਜਮੈਂਟ ਸਾਡੀ ਜਥੇਬੰਦੀ ਨੇ ਐਚਓਡੀ ਦੇ ਧਰਨਾ ਦੇ ਕੇ ਉਥੋਂ ਤਨਖਾਹਾਂ ਦਾ ਵਾਧਾ ਕਰਾਇਆ ਦੋ ਹਜ਼ਾਰ ਪੱਚੀ ਸੌ ਰੁਪਏ ਦਾ। ਉਹ ਵਾਧੇ ਦੇ ਕਾਰਨ ਅੱਜ ਜਿਹੜੀ ਅਫਸਰਸ਼ਾਹੀ, ਪਹਿਲਾਂ ਇਹਨਾਂ ਨੂੰ ਅਠਾਰਾਂ ਹਜ਼ਾਰ ਰੁਪਈਆ ਸਾਨੂੰ ਸਾਰੇ ਵਰਕਰਾਂ ਨੂੰ ਮਿਲਦਾ ਸੀ, ਅੱਜ ਇੱਕੀ ਹਜ਼ਾਰ ਰੁਪਈਏ ਦੇ ਲਾਗਤ ਦੇ ਨਾਲ ਸਾਨੂੰ ਪ੍ਰਤੀ ਮਹੀਨੇ ਦੇ ਮਿਲਣਾ। ਉਹ ਦੋ ਮਹੀਨੇ ਹੋ ਗਏ ਆ, ਉਸੇ ਹੀ ਇਹਨਾਂ ਨੇ, Punjab ਸਰਕਾਰ ਨੇ ਤੇ ਇੱਥੋਂ ਦੀ ਮੈਨੇਜਮੈਂਟ ਨੇ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਆ ਵਰਕਰਾਂ ਦੇ ਨਾਲ ਤੇ ਜੋ ਇਹਨਾਂ ਦਾ ਬਣਦਾ ਹੱਕ ਆ ਉਹ ਦੇ ਨਹੀਂ ਰਹੇ। ਉਹ ਕਹਿ ਰਹੇ ਆ ਵੀ ਇਹਨਾਂ ਦੀਆਂ ਘਟਾ ਕੇ ਚੌਦਾਂ ਤੋਂ ਪੰਦਰਾਂ ਹਜ਼ਾਰ ਰੁਪਈਏ ਦੇ ਨਾਲ ਦੇਣੀਆਂ ਵਾ। ਸੋ ਇਸ ਰੋਸ ਵਜੋਂ ਅੱਜ ਸਾਰੇ ਹੀ ਇਹ ਭੈਣ ਭਰਾ ਇਕੱਠੇ ਹੋਏ ਆ। ਸਾਡੀਆਂ ਮਾਵਾਂ, ਮਾਤਾਵਾਂ, ਬਜ਼ੁਰਗ, ਮੇਰੇ ਵਰਕਰ, ਨੌਜਵਾਨ ਸਾਥੀ ਸਾਰੇ ਹੀ ਇਕੱਤਰ ਹੋ ਕੇ ਸਕੀਮਾਂ ਤੋਂ ਇਸ ਆਪਣੇ ਹੱਕ ਲੈਣ ਲਈ ਉਰੇ ਜਾਇਜ਼ ਮੰਗਾਂ ਮਨਵਾਉਣ ਵਾਸਤੇ ਉਰੇ ਬੈਠੇ ਆ। ਜਦ ਤੱਕ ਸਾਡੀਆਂ ਮੰਗਾਂ ਦਾ ਮਸਲਾ ਹੱਲ ਨਹੀਂ ਹੁੰਦਾ, ਉਦੋਂ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੂਗਾ। ਅਸੀਂ ਵਿਰੋਧ ਕਰਦੇ ਰਵਾਂਗੇ। ਜਦ ਤੱਕ ਸਾਡਾ ਹੱਲ ਨਹੀਂ ਹੁੰਦਾ, ਉਦੋਂ ਤੱਕ ਉਰੇ ਬੈਠੇ ਆ। ਧੰਨਵਾਦ।
ਕ੍ਰਿਸ਼ਨਾ ਦੇਵੀ।
ਧਰਨੇ ਤੇ ਬੈਠੇ, ਕੀ ਵਜ੍ਹਾ?
ਹਾਂਜੀ, ਧਰਨੇ ਦਾ ਇਹੀ ਮਕਸਦ ਹੈ ਸਾਡਾ ਕਿ ਸਾਡੇ ਬੱਚਿਆਂ ਨੂੰ ਤਨਖਾਹਾਂ ਮਿਲਣੀ ਚਾਹੀਦੀਆਂ। ਬੱਚੇ ਉਹਨਾਂ ਦੇ ਵਿਚਾਰੇ ਰੁਲਦੇ ਰਹਿੰਦੇ, ਖਾਣ ਤੋਂ ਪੀਣ ਤੋਂ ਵੀ ਤੰਗ ਹੈਗੇ ਨੇ। ਜਨਾਨੀਆਂ ਉਹਨਾਂ ਦੀਆਂ ਤੰਗ ਕਰਦੀਆਂ, ਪਰੇਸ਼ਾਨ ਕਰਦੀਆਂ ਉਹਨਾਂ ਨੂੰ, ਤੇ ਉਹ ਕਿੱਥੋਂ ਦੇਣ ਪੈਸੇ? ਪੈਸੇ ਹੁੰਦੇ ਹੀ ਨਹੀਂ ਤੇ ਰੋਜ਼ ਘਰ 'ਚ ਕਲੇਸ਼ ਪੈਂਦਾ। ਹੁਣ ਅਸੀਂ ਕੀ ਕਰੀਏ? ਬੱਚਿਆਂ ਦੀਆਂ ਵੀ ਐਡਮਿਸ਼ਨਾਂ ਦੇਣੀਆਂ, ਕਿੱਥੋਂ ਦੇਣ? ਜੇ ਅਸੀਂ ਵੀ ਨਹੀਂ ਮਾੜਾ ਮੋਟਾ ਸਾਥ ਦੇਈਏ ਮਾਂ ਪਿਓ ਤੇ ਕਿੱਥੋਂ ਕਰਨ? ਖਾਣ ਤੋਂ ਵੀ ਤੰਗ ਹੈਗੇ ਆ। ਹਾਂਜੀ।
ਲਾਲਾ, ਮੈਂ ਜ਼ਿਲ੍ਹਾ ਪਠਾ- ਅ, ਪ੍ਰਧਾਨ ਪਠਾਨਕੋਟ ਤੋਂ। ਤੇ ਅੱਜ ਦਾ ਜੋ ਇਹ ਧਰਨਾ ਆਪਾਂ ਲਗਾ ਰਹੇ ਹਾਂ, ਇਹ ਪੂਰੇ Punjab ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜੋ ਤਨਖਾਹਾਂ ਸੀ, ਉਹ ਸਾਰੇ ਜ਼ਿਲ੍ਹੇ ਵਿੱਚ ਲਗਭਗ ਪੈ ਗਈ ਨੇ। ਸਿਰਫ ਇੱਕ ਪਠਾਨਕੋਟ ਜ਼ਿਲ੍ਹਾ ਰਹਿੰਦਾ ਹੈ ਜਿਹਨੂੰ ਮਾਰਚ ਮਹੀਨੇ ਦਾ ਏਰੀਅਰ ਔਰ ਅਪ੍ਰੈਲ ਮਹੀਨੇ ਦੀ ਤਨਖਾਹ ਜਿਹੜੀ ਅਜੇ ਤੱਕ ਪ੍ਰਾਪਤ ਨਹੀਂ ਹੋਈ। ਔਰ ਇਹ ਜੋ ਬੈਠੇ ਨੇ ਸਾਡੇ ਵਰਕਰ, ਛੋਟੇ ਛੋਟੇ ਬੱਚੇ ਨੇ, ਤੁਸੀਂ ਦੇਖ ਹੀ ਲਿਆ ਕਿ ਬਗੈਰ ਤਨਖਾਹ ਦੇ ਗੁਜ਼ਾਰਾ ਕਰਨਾ ਬਹੁਤ ਔਖਾ ਜੀ। ਸਾਡੀਆਂ ਕਾਫੀ ਸਕੀਮਾਂ ਜਿਹੜਾ ਜੋ ਬਾਰਡਰ ਏਰੀਏ ਤੇ ਨਾਲ ਸੰਬੰਧਿਤ ਨੇ ਔਰ ਸਾਡੇ ਕਾਫੀ ਵਰਕਰ ਜਿਹੜੇ ਨੇ ਉਹ ਘਰ ਤੋਂ ਬੇਘਰ ਹੋਏ ਨੇ, ਉਹ ਦੂਜੀ ਜਗ੍ਹਾ ਤੋਂ ਆ ਕੇ ਆਪਣੀ ਸਕੀਮਾਂ ਸੁਚਾਰੂ ਢੰਗ ਨਾਲ ਚਲਾ ਰਹੇ ਨੇ। ਔਰ ਅਸੀਂ ਇਸ ਵਿਸ਼ੇ ਤੇ ਕਾਫੀ ਵਾਰ ਕਾਰਜਕਾਰੀ ਇੰਜੀਨੀਅਰ ਮੰਡਲ ਨੰਬਰ ਦੋ ਨੂੰ ਮਿਲ ਚੁੱਕੇ ਹਾਂ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਤੁਹਾਡਾ ਜਿਹੜੀਆਂ ਤਨਖਾਹਾਂ ਪੈ ਜਾਣਗੀਆਂ, ਪਰ ਅੱਜ ਤੱਕ ਸਾਡੀ ਤਨਖਾਹ ਜਿਹੜੀ ਹੈ ਉਹ ਨਹੀਂ ਪਈ, ਨਾ ਸਾਨੂੰ ਏਰੀਅਰ ਮਿਲਿਆ, ਜਿਸ ਦੇ ਸਿੱਟੇ ਵਜੋਂ ਅੱਜ ਅਸੀਂ ਪਰਿਵਾਰਾਂ ਅਤੇ ਬੱਚਿਆਂ ਸਮੇਤ ਜੋ ਧਰਨਾ ਇਹਦਾ ਪ੍ਰੋਗਰਾਮ ਆਪਾਂ ਰੱਖਿਆ।